ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਪਵਿੱਤਰ ਪਾਪੀ ਨਾਟਕ ਦਾ ਜਿਹੜਾ ਸੋਲ੍ਹਵਾਂ ਭਾਗ ਹੈ, ਉਹ ਇਸ ਵੀਡੀਓ ਦੇ ਵਿੱਚ ਤੁਹਾਡੇ ਰੂਬਰੂ ਕਰ ਰਹੇ ਹਾਂ। ਪੂਰੇ ਨਾਟਕ ਦੀ ਕਹਾਣੀ ਜਾਣਨ ਦੇ ਲਈ ਤੁਸੀਂ ਇਸ ਤੋਂ ਜਿਹੜੇ ਪਹਿਲਾਂ ਵਾਲੇ ਭਾਗ ਨੇ ਉਹ ਜ਼ਰੂਰ ਦੇਖ ਲੈਣਾ, ਤਾਂ ਜੋ ਤੁਹਾਨੂੰ ਪੂਰੀ ਕਹਾਣੀ ਸਮਝ ਆ ਸਕੇ। ਨਾਵਲ ਬਹੁਤ ਹੀ ਵਧੀਆ ਏ, ਸਾਡੇ ਸਮਾਜ ਦੇ ਤਾਣੇ ਬਾਣੇ ਤੇ ਆਧਾਰਿਤ ਹੈ। ਵੀਣਾ ਦੇ ਵਿਆਹ ਤੋਂ ਤੀਜੇ ਦਿਨ ਬਾਅਦ ਕੇਦਾਰ ਦੁਕਾਨ ਤੇ ਗਿਆ। ਦੁਕਾਨ ਦੇ ਤਾਕ ਭੀੜੇ ਹੋਏ ਸਨ। ਭੀੜੇ ਹੋਏ ਸਨ ਮਤਲਬ ਕਿ ਬੰਦ ਕੀਤੇ ਹੋਏ ਸੀ, ਨਾਲ ਲੱਗੇ ਹੋਏ ਸੀ ਗੇਟ ਉਹਦੇ। ਅੰਦਰ ਲੰਘ ਕੇ ਉਹ ਪੌੜੀਆਂ ਥਾਣੀ ਉੱਪਰ ਚੜ੍ਹ ਗਿਆ ਸੰਦੂਕੜੀ ਭਾਵ ਗੱਲੇ ਦੀਆਂ ਚਾਬੀਆਂ ਲੈਣ ਲਈ। ਜਦੋਂ ਉੱਪਰ ਪੁੱਜਾ ਤਾਂ ਅਤਰ ਸਿੰਘ ਉਸ ਨੂੰ ਵੇਖ ਕੇ ਹੱਕਾ ਬੱਕਾ ਰਹਿ ਗਿਆ। ਉਸਨੇ ਕੇਦਾਰ ਨੂੰ ਵੇਖਦਿਆਂ ਹੀ ਪਹਿਲਾ ਸਵਾਲ ਉਸ ਉੱਤੇ ਇਹੋ ਕੀਤਾ, ਕਿਉਂ ਕੇਦਾਰ, ਕੁਝ ਬਿਮਾਰ ਹੋ ਗਿਆ ਸੈਂ? ਜੀ ਹਾਂ, ਕੇਦਾਰ ਨੇ ਸੁਸਤ ਜਿਹੀ ਆਵਾਜ਼ ਵਿੱਚ ਉੱਤਰ ਦਿੱਤਾ, ਬੁਖਾਰ ਹੋ ਗਿਆ ਸੀ। ਤਾਂ ਇੱਕ ਦੋ ਦਿਨ ਹੋਰ ਆਰਾਮ ਕਰ ਲੈਣਾ ਸੀ, ਮਾਲਕ ਨੇ ਖੁੱਲ੍ਹ ਦਿਲੀ ਨਾਲ ਕਿਹਾ। ਤੇਰਾ ਚਿਹਰਾ ਤੇ ਇੱਕਦਮ ਉਤਰ ਗਿਆ, ਜਿਸ ਤਰ੍ਹਾਂ ਕਈ ਮਹੀਨਿਆਂ ਦਾ ਬਿਮਾਰ ਹੁੰਦਾ ਹੈ। ਨਹੀਂ ਜੀ, ਹੁਣ ਮੈਂ ਬਿਲਕੁਲ ਠੀਕ ਹਾਂ। ਐਵੇਂ ਜਰਾ ਮਾਸਾ ਕਮਜ਼ੋਰੀ ਹੈ, ਜਿਹੜੀ ਦੋ ਚਾਰ ਦਿਨਾਂ ਵਿੱਚ ਠੀਕ ਹੋ ਜਾਵੇਗੀ। ਚੰਗਾ, ਤੇਰੀ ਮਰਜ਼ੀ, ਚਾਬੀਆਂ ਦਾ ਗੁੱਛਾ ਉਸ ਨੂੰ ਫੜਾ ਕੇ ਅਤਰ ਸਿੰਘ ਨੇ ਕਿਹਾ। ਕਰਾਚੀ ਤੋਂ ਘੜੀਆਂ ਦਾ ਇੱਕ ਪਾਰਸਲ ਸੈਂਟਰਲ ਬੈਂਕ ਦੀ ਮਾਰਫ਼ਤ ਆਇਆ ਪਿਆ, ਅੱਜ ਕਿਸੇ ਵੇਲੇ ਜਾ ਕੇ ਉਹ ਲੈ ਆਵੀਂ। ਮੈਂ ਰਤਾ ਚਿਰਾਕਾ ਹੇਠਾਂ ਉਤਰਾਂਗਾ, ਪੇਟ ਵਿੱਚ ਕੱਲ੍ਹ ਦੀ ਕੁਝ ਤਕਲੀਫ਼ ਏ। ਕਿੰਨੀ ਪੇਮੈਂਟ ਕਰਨੀ ਏ ਜੀ? ਸੋਲਾਂ ਸੌ। ਪੇਟੀ ਦੇ ਹੇਠਲੇ ਖਾਨੇ ਵਿੱਚ ਉਸਦੇ ਛੋਟੇ ਡੱਬੇ ਵਿੱਚ ਸੌ-ਸੌ ਦੇ ਨੋਟ ਪਏ ਨੇ, ਲੈ ਜਾਈਂ। ਚੰਗਾ ਜੀ, ਕਹਿ ਕੇ ਉਹ ਹੇਠਾਂ ਉਤਰਿਆ ਤੇ ਦੁਕਾਨ ਖੋਲ੍ਹ ਕੇ ਬੌਕਰ ਬੁਹਾਰੀ ਕਰਨ ਲੱਗਾ। ਕੰਮ ਬਹੁਤ ਸਾਰਾ ਇਕੱਠਾ ਹੋਇਆ ਪਿਆ ਸੀ। ਹਿਸਾਬ-ਕਿਤਾਬ ਤੋਂ ਛੁੱਟ ਬਹੁਤ ਸਾਰੀਆਂ ਘੜੀਆਂ ਤੇ ਦੋ ਤਿੰਨ ਵੱਡੇ ਕਲਾਕ ਵੀ ਮੁਰੰਮਤ ਲਈ ਆਏ ਪਏ ਸਨ। ਉਹ ਕੰਮ ਵਿੱਚ ਰੁੱਝ ਗਿਆ। ਉਸ ਦੀ ਸਲਾਹ ਸੀ ਕਿ ਸ਼ਾਮ ਤੱਕ ਬਹੁਤ ਸਾਰਾ ਕੰਮ ਮੁਕਾ ਲਵੇਗਾ। ਇਸ ਲਈ ਉਸਨੇ ਦੁਪਹਿਰਾਂ ਦੀ ਰੋਟੀ ਵੀ ਨਾ ਖਾਧੀ, ਪਰ ਬੈਂਕ ਵਿੱਚ ਜਾਣਾ ਜ਼ਰੂਰੀ ਸੀ। ਦੁਪਹਿਰ ਦੇ ਕੋਈ ਡੇਢ ਕੁ ਵਜੇ ਉਸਨੇ ਪੇਟੀ ਖੋਲ੍ਹ ਕੇ ਰੁਪਏ ਕੱਢੇ ਤੇ ਮਾਲਕ ਨੂੰ ਦੁਕਾਨ ਤੇ ਬਿਠਾਉਣ ਲਈ ਉੱਪਰ ਚੜ੍ਹਿਆ, ਪਰ ਉਸ ਨੂੰ ਦੁਕਾਨ ਬੰਦ ਕਰਨੀ ਪਈ। ਅਤਰ ਸਿੰਘ ਨੂੰ ਤਕਲੀਫ਼ ਕੁਝ ਜ਼ਿਆਦਾ ਸੀ। ਦੁਕਾਨ ਦੇ ਤਾਕ ਭੀੜ ਕੇ ਉਹ ਬੈਂਕ ਵੱਲ ਜਾ ਰਿਹਾ ਸੀ ਕਿ ਰਸਤੇ ਵਿੱਚ ਉਸ ਨੂੰ ਵਿੱਦਿਆ ਤੇ ਬਸੰਤ ਦੋਵੇਂ ਭੈਣ-ਭਰਾ ਆਉਂਦੇ ਦਿਸੇ। ਭਰਾ ਜੀ, ਵਿੱਦਿਆ ਨੇ ਆਉਂਦਿਆਂ ਹੀ ਉਸ ਦੇ ਲੱਕ ਨੂੰ ਜੱਫੀ ਪਾ ਕੇ ਪੁੱਛਿਆ, ਤੁਸੀਂ ਕਿੱਥੇ ਚਲੇ ਗਏ ਸਓ? ਇੱਕ ਕੰਮ ਪੈ ਗਿਆ ਸੀ ਵਿੱਦੋ, ਕੇਦਾਰ ਨੇ ਉਸ ਦੇ ਸਿਰ ਤੇ ਹੱਥ ਫੇਰਦਿਆਂ ਕਿਹਾ। ਵੀਣੇ ਭੈਣ ਤੁਹਾਨੂੰ ਬਹੁਤ ਯਾਦ ਕਰਦੀ ਗਈ, ਬਸੰਤ ਨੇ ਉਸ ਦਾ ਹੱਥ ਫੜ ਕੇ ਕਿਹਾ। ਡੋਲੀ ਚੜ੍ਹਦਿਆਂ ਤੋੜੀ ਵਿਚਾਰੀ ਪੁੱਛਦੀ ਰਹੀ ਸੀ, ਵਿੱਦਿਆ ਨੇ ਬਸੰਤ ਦੀ ਪੁਸ਼ਟੀ ਵਿੱਚ ਕਿਹਾ। ਕੇਦਾਰ ਦਾ ਜਿਵੇਂ ਇਹਨਾਂ ਗੱਲਾਂ ਵੱਲ ਧਿਆਨ ਹੀ ਨਹੀਂ ਸੀ। ਉਸਨੇ ਵਿੱਦਿਆ ਨੂੰ ਪੁੱਛਿਆ, ਕਿੱਥੇ ਚੱਲੇ ਜੇ ਤੁਸੀਂ?
"ਤੁਹਾਨੂੰ ਸੱਦਣ, ਬੇਜੀ ਬੜੇ ਉਦਾਸ ਨੇ।" ਵਿੱਦਿਆ ਨੇ ਗੰਭੀਰ ਆਵਾਜ਼ ਵਿੱਚ ਕਿਹਾ। "ਚੰਗਾ, ਚੱਲੋ ਤੁਸੀਂ, ਮੈਂ ਬੈਂਕ 'ਚੋਂ ਹੋ ਕੇ ਆਉਣਾ ਵਾਂ।" "ਨਾ-ਨਾ, ਬੇਜੀ ਕਹਿੰਦੇ ਸਨ ਜ਼ਰੂਰ ਨਾਲ ਲੈ ਕੇ ਆਉਣਾ।" "ਪਰ ਵਿੱਦੋ, ਬੈਂਕ ਬੰਦ ਹੋ ਜਾਏਗਾ।" "ਉਹ ਜਾਣੇ, ਮੈਂ ਨਹੀਂ ਜਾਣ ਦੇਣਾ, ਬੇਜੀ ਰੋਂਦੇ ਪਏ ਨੇ।" "ਰੋਂਦੇ ਪਏ ਨੇ? ਕਿਉਂ?" "ਪਤਾ ਨਹੀਂ, ਇੱਕ ਲਾਲਾ ਜਿਹਾ ਕਿਹੜੇ ਵੇਲੇ ਦਾ ਆ ਕੇ ਬੈਠਾ ਹੋਇਆ ਵੇ, ਉਹ ਬੇਜੀ ਨੂੰ ਬੜਾ ਗੁੱਸੇ ਹੋਣ ਡਿਆ ਹੋਇਆ ਵੇ।" "ਲਾਲਾ ਜਿਹਾ? ਕੌਣ ਏ ਉਹ?" "ਪਿਤਾ ਨਹੀਂ, ਬੇਜੀ ਨੂੰ ਕਹਿੰਦਾ ਸੀ ਮੈਂ ਪਤਾ ਨਹੀਂ, ਬੇਜੀ ਨੂੰ ਕਹਿੰਦਾ ਸੀ ਮੈਂ ਕੁਰਕੀ ਕਰਾ ਦਿਆਂਗਾ।" ਤੇ ਬੋਲਦੀ-ਬੋਲਦੀ ਵਿੱਦਿਆ ਬੁਸਕਣ ਲੱਗ ਪਈ। ਕੁਰਕੀ ਦਾ ਲਫ਼ਜ਼ ਸੁਣ ਕੇ ਕੇਦਾਰ ਨੂੰ ਬੈਂਕ ਦਾ ਚੇਤਾ ਭੁੱਲ ਗਿਆ ਤੇ ਉਹ ਬਿਨਾਂ ਹੋਰ ਕੁਝ ਸੁਣਿਆਂ ਦੋਹਾਂ ਬਾਲਾਂ ਨਾਲ ਘਰ ਵੱਲ ਤੁਰ ਪਿਆ। ਜਾ ਕੇ ਉਸ ਵੇਖਿਆ, ਮਾਇਆ ਸੱਚਮੁੱਚ ਰੋ ਰਹੀ ਸੀ। "ਕਿਉਂ ਬੇਜੀ?" ਕੇਦਾਰ ਉਸ ਦੀਆਂ ਅੱਖਾਂ ਅੱਗੋਂ ਦੁਪੱਟੇ ਦਾ ਪੱਲਾ, ਜਿਹੜਾ ਅੱਥਰੂਆਂ ਨਾਲ ਭਿੱਜਾ ਹੋਇਆ ਸੀ, ਹਟਾਂਦਾ ਹੋਇਆ ਬੋਲਿਆ, "ਕੀ ਗੱਲ ਸੀ?" ਕੇਦਾਰ ਨੂੰ ਵੇਖਦਿਆਂ ਹੀ ਮਾਇਆ ਦੇ ਅੱਥਰੂ ਖੁਸ਼ਕ ਹੋ ਗਏ। ਉੱਤਰ ਦੇਣ ਦੀ ਥਾਂ ਸਗੋਂ ਉਸ ਨੇ ਪ੍ਰਸ਼ਨ ਕੀਤਾ, "ਤੂੰ ਕਿੱਥੇ ਚਲਾ ਗਿਆ ਸੈਂ?" "ਪਿੱਛੋਂ ਦੱਸਾਂਗਾ, ਪਹਿਲਾਂ ਤੁਸੀਂ ਦੱਸੋ, ਕੌਣ ਸੀ ਉਹ ਜਿਹੜਾ ਕਹਿੰਦਾ ਸੀ?" ਮਾਇਆ ਨੇ ਗਲਾ ਸਾਫ਼ ਕਰਕੇ ਕਹਿਣਾ ਸ਼ੁਰੂ ਕੀਤਾ, "ਕੀ ਦੱਸਾਂ ਕੇਦਾਰ, ਇੱਕ ਬਿਪਤਾ ਟਲਦੀ ਨਹੀਂ, ਦੂਜੀ ਹੋਰ ਆ ਪੈਂਦੀ ਏ। ਮੇਰੇ ਅੱਗੇ ਤਾਂ ਵੀਣੀ ਦੇ ਭਾਪੇ ਨੇ ਮੇਰੇ ਅੱਗੇ ਤਾਂ ਵੀਣੀ ਦੇ ਭਾਪੇ ਨੇ ਕਦੀ ਜ਼ਿਕਰ ਨਹੀਂ ਕੀਤਾ। ਪਰ ਗੱਲ ਕੀ ਸੀ?" "ਗੋਲੜੇ ਦਾ ਉਹ ਜਿਹੜਾ ਕੋਈ ਸ਼ਾਹੂਕਾਰ ਏ, ਸ਼ਾਮੂ ਸ਼ਾਹ ਕਿ ਖ਼ਬਰੇ ਕੀ ਨਾਂ ਸੂ, ਉਸਦਾ ਮੁਨਸ਼ੀ ਆਇਆ ਸੀ।" "ਕੀ ਕਹਿੰਦਾ ਸੀ?" "ਕਹਿੰਦਾ ਸੀ ਅਖੇ ਤੁਸਾਂ ਸਾਡਾ ਕਰਜ਼ ਦੇਣਾ ਵੇ।" "ਕਰਜ਼? ਕਿਸ ਗੱਲ ਦਾ ਕਰਜ਼? ਕਿੱਥੇ ਐ ਉਹ?" "ਹੁਣੇ ਫੇਰ ਆਵੇਗਾ।" "ਕਿੰਨਾ ਕੁ ਕਰਜ਼ ਦੱਸਦਾ ਸੀ?" "ਥੋੜ੍ਹਾ ਥਿਕੜਾ ਵੀ ਤੇ ਨਹੀਂ ਦੱਸਦਾ, ਢਾਈ ਹਜ਼ਾਰ।" "ਢਾਈ ਹਜ਼ਾਰ?" ਕੇਦਾਰ ਦੇ ਜੁੱਸੇ 'ਚੋਂ ਜਿਵੇਂ ਕਿਸੇ ਨੇ ਸਾਰੀ ਰੱਤ ਚੂਸ ਲਈ। ਅਜੇ ਇਹੋ ਗੱਲਾਂ ਹੋ ਰਹੀਆਂ ਸਨ ਕਿ ਇੱਕ ਮਧਰਾ ਚੁਸਤ ਜਿਹਾ ਆਦਮੀ ਇੱਕ ਮੋਟੀ ਸਾਰੀ ਵਹੀ ਕੱਛੇ ਮਾਰੀ ਅੰਦਰ ਦਾਖ਼ਲ ਹੋਇਆ। ਮਾਇਆ ਨੇ ਅੱਖ ਦੇ ਇਸ਼ਾਰੇ ਨਾਲ ਕੇਦਾਰ ਨੂੰ ਸਮਝਾ ਦਿੱਤਾ ਕਿ ਇਹੋ ਹੈ। "ਆਓ ਲਾਲਾ ਜੀ, ਕੀ ਗੱਲ ਏ?" ਕੇਦਾਰ ਨੇ ਡਰੀ ਹੋਈ ਨਜ਼ਰ ਨਾਲ ਉਸ ਵੱਲ ਤੱਕ ਕੇ ਪੁੱਛਿਆ। "ਇਹਨਾਂ ਨੂੰ ਹੀ ਉਡੀਕਦੇ ਸਾਓ?" ਕੇਦਾਰ ਦੀ ਗੱਲ ਦਾ ਉੱਤਰ ਦੇਣ ਦੀ ਥਾਂ ਉਸ ਓਪਰੇ ਆਦਮੀ ਨੇ ਮਾਇਆ ਵੱਲ ਤੱਕ ਕੇ ਪੁੱਛਿਆ ਤੇ ਮਾਇਆ ਦਾ ਹਾਂ ਵਿੱਚ ਉੱਤਰ ਸੁਣ ਕੇ ਉਹ ਕੇਦਾਰ ਨੂੰ ਕਹਿਣ ਲੱਗਾ, "ਬਾਬੂ ਸਾਹਿਬ, ਵੇਖੋ ਨਾ, ਤੁਸੀਂ ਆਪ ਸਿਆਣੇ ਜੇ, ਵਿਹਾਰ ਹੋਰ ਚੀਜ਼ ਹੁੰਦੀ ਏ ਤੇ ਲਿਹਾਜ਼ ਹੋਰ ਚੀਜ਼। ਸਾਡੀ ਦੁਕਾਨ ਨਾਲ ਲਾਲਾ ਪੰਨਾ ਲਾਲ ਹੋਰਾਂ ਦੀ ਥੋੜ੍ਹੇ ਚਿਰਾਂ ਦੀ ਸਾਂਝ ਨਹੀਂ, ਦਸ ਬਾਰਾਂ ਵਰ੍ਹੇ ਤੋਂ ਬੜੀ ਚੰਗੀ ਨਿਭਦੀ ਆਈ ਐ। ਉਹਨਾਂ ਦੀ ਪਿੱਠ ਪਈ ਸੁਣੀਦੀ ਏ। ਆਦਮੀ ਉਹ ਨਿਰਾ ਪਾਸੇ ਦਾ ਸੋਨਾ ਏ। ਪਰ ਤੁਸੀਂ ਜਾਣਦੇ ਓ, ਗਰੀਬੀ-ਸਰੀਬੀ ਹਰ ਕਿਸੇ 'ਤੇ ਆਉਂਦੀ ਏ, ਹੋਣੀ ਰਾਜਿਆਂ-ਰਾਣਿਆਂ 'ਤੇ ਵੀ ਨਹੀਂ ਟਲਦੀ। ਨਹੀਂ ਤੇ ਇਹ ਦੋ-ਢਾਈ ਹਜ਼ਾਰ ਦੀ ਰਕਮ ਵੀ ਕੋਈ ਰਕਮ ਸੀ?"
ਸ਼ਾਹ ਜੀ, ਤੁਸਾਂ ਇਤਬਾਰ ਨਹੀਂ ਕਰਨਾ, ਹਜ਼ਾਰਾਂ ਰੁਪਈਏ ਅੰਦਰ ਵੜ ਕੇ ਦਿੱਤੇ, ਅੰਦਰ ਵੜ ਕੇ ਲਏ, ਕਦੀ ਕਿਸੇ ਦੂਜੇ ਕੰਨ ਭਿਣਕ ਤੱਕ ਨਹੀਂ ਸੀ ਪਈ। ਵਿਚਾਰੇ ਦੀ ਕਿਸਮਤ ਜੋ ਹਾਰ ਗਈ। ਵਪਾਰ ਤੇ ਹੈ ਈ ਜੂਆ, ਦਾਅ ਸਿੱਧਾ ਪੈ ਗਿਆ ਤੇ ਪੌਂ ਬਾਰਾਂ, ਜੇ ਉਲਟਾ ਪੈ ਗਿਆ ਤਾਂ ਤਿੰਨੇ ਕਾਣੇ। ਪਰ ਵੇਖੋ ਨਾ, ਤੁਸੀਂ ਦਾਨੇ ਹੋ, ਸਿਆਣਿਆਂ ਦਾ ਆਖਣਾ ਏ, ਸਾਜਨ ਛੋੜੀਏ ਰੰਗ ਸਿਉਂ, ਫਿਰ ਵੀ ਆਵੇ ਕਾਮ। ਸਾਡੇ ਮਾਲਕ ਨਾਲ ਪੰਨਾ ਲਾਲ ਹੋਰਾਂ ਦੀ ਚਿਰੋਕੀ ਸਾਂਝ ਏ। ਇਤਨੀ ਨਿੱਕੀ ਜਿਹੀ ਰਕਮ ਬਦਲੇ ਤੇ ਕਦੇ ਵਹੀ ਉੱਤੇ ਲੀਕ ਨਹੀਂ ਸੀ ਪਾਈ। ਹੱਥ ਰੋਕੀ ਲੈ ਜਾਣੇ, ਹੱਥ ਰੋਕੀ ਦੇ ਜਾਣੇ। ਪਰ ਕੰਮ ਖਲੋ ਜਾਣ ਕਰਕੇ ਰਹਿੰਦੀ ਰਹਿ ਗਈ। ਅੱਜ ਵੀ ਤੌਖਲੇ ਵਾਲੀ ਗੱਲ ਤੇ ਨਹੀਂ ਸੀ। ਵੱਡੇ ਘਰਾਂ ਦੀਆਂ ਘਰੋੜੀਆਂ ਵੀ ਮਾਣ ਨਹੀਂ ਹੁੰਦੀਆਂ। ਪਰ ਤੁਸੀਂ ਜਾਣਦੇ ਓ, ਜਦ ਰਕਮ ਦੀ ਮਿਆਦ ਪੁੱਗਣ ਲੱਗੇ ਤਾਂ ਕੁਝ ਨਾ ਕੁਝ ਕਰਨਾ ਹੀ ਪੈਂਦਾ ਏ। ਮੁਨਸ਼ੀ ਦੀਆਂ ਗੱਲਾਂ ਸੁਣ ਕੇ ਮਾਮਲਾ ਕੇਦਾਰ ਦੀ ਸਮਝ ਵਿੱਚ ਆ ਗਿਆ। ਖ਼ਾਸ ਕਰਕੇ ਉਸ ਦੀ ਛੇਕੜਲੀ ਗੱਲ, ਕੁਝ ਨਾ ਕੁਝ ਤੇ ਕਰਨਾ ਹੀ ਪੈਂਦਾ ਹੈ ਦਾ ਮਤਲਬ ਤਾਂ ਸਾਫ਼ ਸੀ, ਕਾਨੂੰਨੀ ਚਾਰਾਜੋਈ ਦੀ ਧਮਕੀ। ਇਸ ਤੋਂ ਬਾਅਦ ਮੁਨਸ਼ੀ ਨੇ ਵਹੀ ਫੋਲ ਕੇ ਸਾਰੀ ਰਕਮ ਵੇਰਵੇ ਨਾਲ ਸੁਣਾ ਦਿੱਤੀ, ਇਤਨਾ ਅਸਲ ਤੇ ਇਤਨਾ ਸੂਦ, ਕੁੱਲ ਮਿਲਾ ਕੇ ਬਣੇ ਪੰਜੀ ਸੌ ਬਾਰਾਂ ਰੁਪਏ ਨੌਂ ਆਨੇ। ਰਕਮ ਦੇ ਹੇਠਾਂ ਪੰਨਾ ਲਾਲ ਦੇ ਦਸਤਖ਼ਤ ਮੌਜੂਦ ਸਨ। ਹੀਲ-ਹੁੱਜਤ ਦੀ ਰਤੀ ਭਰ ਗੁੰਜਾਇਸ਼ ਨਹੀਂ ਸੀ। "ਤੁਹਾਨੂੰ ਇਸ ਬਾਰੇ ਕੁਝ ਵੀ ਇਲਮ ਨਹੀਂ ਬੇਜੀ?" ਕੇਦਾਰ ਨੇ ਚਿੰਤਾਤੁਰ ਹੋ ਕੇ ਮਾਇਆ ਨੂੰ ਪੁੱਛਿਆ। ਉਹ ਬੋਲੀ, "ਮੇਰੇ ਅੱਗੇ ਤੇ ਉਹਨਾਂ ਕਦੀ ਜ਼ਿਕਰ ਨਹੀਂ ਕੀਤਾ। ਘਰ ਦੀ ਹੋਵੇ ਭਾਵੇਂ ਬਾਹਰ ਦੀ, ਰਤੀ ਰਵਾਲ ਗੱਲ ਉਹ ਮੇਰੇ ਅੱਗੇ ਕਰ ਦਿੰਦੇ ਸਨ, ਪਰ ਇਸ ਬਾਰੇ ਤਾਂ ਉਹਨਾਂ ਕਦੀ ਕੁਝ ਦੱਸਿਆ ਨਹੀਂ ਸੀ।" "ਚੰਗਾ ਲਾਲਾ ਜੀ," ਕੇਦਾਰ ਨੇ ਨਰਮ ਸ਼ਬਦਾਂ ਵਿੱਚ ਮੁਨਸ਼ੀ ਨੂੰ ਕਹਿਣਾ ਸ਼ੁਰੂ ਕੀਤਾ, "ਸਾਨੂੰ ਚਿੱਠੀ ਪਾ ਕੇ ਇੱਕ ਵਾਰੀ ਪੁੱਛ ਲੈਣ ਦਿਓ। ਅੱਜ ਤੋਂ ਪੰਜਵੇਂ-ਛੇਵੇਂ ਦਿਨ ਬੰਬਈਓਂ ਜਵਾਬ ਆ ਜਾਵੇਗਾ, ਫਿਰ ਜਿਵੇਂ ਤੁਸੀਂ।" ਉਸ ਦੀ ਗੱਲ ਟੋਕ ਕੇ ਮੁਨਸ਼ੀ ਬੋਲਿਆ, "ਵੇਖੋ ਸ਼ਾਹ ਜੀ, ਸਿਆਣਿਆਂ ਦਾ ਅਖਾਣ ਏ, ਸਖੀ ਨਾਲੋਂ ਸੂਮ ਭਲਾ, ਜਿਹੜਾ ਤੁਰਤ ਦੇਵੇ ਜਵਾਬ। ਰਕਮ ਦੀ ਮਿਆਦ ਜੇ ਪੁੱਗੀ ਹੋਈ, ਦਿਨ ਸਿਰਫ਼ ਤਿੰਨ ਬਾਕੀ ਨੇ ਤੇ ਅੱਗੋਂ ਆ ਜਾਣੀਆਂ ਨੇ ਤਤੀਲਾਂ। ਜੇ ਹਿਸਾਬ ਵਿੱਚ ਕੱਚੀ ਕੌਡੀ ਦਾ ਕੋਈ ਫ਼ਰਕ ਨਿਕਲੇ ਤਾਂ ਸੌ ਸਾਲ ਬਾਅਦ ਵੀ ਲੈਣੀ-ਦੇਣੀ। ਬਾਕੀ ਜੇ ਤੁਸੀਂ ਕਹੋ ਸਹਾਰੇ ਵਾਲੀ ਗੱਲ ਤਾਂ ਇਹ ਕਿਸੇ ਨਹੀਂ ਜੇ ਮੰਨਣੀ।" "ਪਰ ਮੁਨਸ਼ੀ ਜੀ, ਆਖ਼ਰ ਪੁੱਛਣਾ ਤੇ ਜ਼ਰੂਰੀ ਏ ਨਾ। ਮੰਨ ਲਿਆ ਕਿ ਤੁਹਾਡਾ ਹਿਸਾਬ ਬਿਲਕੁਲ ਠੀਕ ਹੋ ਜਾਵੇਗਾ, ਫਿਰ ਵੀ ਤਸੱਲੀ ਕਰਨ ਵਿੱਚ ਕੋਈ ਹਰਜ ਨਹੀਂ।" "ਤਸੱਲੀ ਜੰਮ-ਜੰਮ ਕਰੋ। ਇਹ ਵੇਖੋ ਪੰਨਾ ਲਾਲ ਹੋਰਾਂ ਦੇ ਦਸਤਖ਼ਤ। ਇਹਦੂੰ ਵੱਧ ਤਸੱਲੀ ਹੋਰ ਕੀ ਹੋ ਸਕਦੀ ਏ? ਬਾਕੀ ਜੇ ਤੁਸੀਂ ਉਹਨਾਂ ਨੂੰ ਪੁੱਛਣਾ ਏ ਤਾਂ ਜੰਮ-ਜੰਮ ਪੁੱਛੋ, ਪਰ ਗੁੱਸਾ ਨਾ ਕਰਨਾ, ਦਾਅਵਾ ਭਲਕੇ ਜ਼ਰੂਰ ਹੋ ਜਾਣਾ ਜੇ। ਰੁਪਈਆ ਦੋ-ਢਾਈ ਸੌ ਹੋਰ ਚੜ੍ਹ ਜਾਵੇਗਾ, ਮੇਰਾ ਤੇ ਕੋਈ ਹਰਜ ਨਹੀਂ।"
ਐਤਕੀਂ ਮੁਨਸ਼ੀ ਦੀ ਆਵਾਜ਼ ਵਿੱਚ ਤੇਜ਼ੀ ਤੇ ਰਵੱਈਏ ਵਿੱਚ ਰੋਅਬ ਸੀ। ਕੇਦਾਰ ਡੂੰਘੀ ਸੋਚ ਵਿੱਚ ਪੈ ਗਿਆ। ਉੱਧਰ ਮਾਇਆ ਦਾ ਦਿਲ ਘੇਰਨੀਆਂ ਖਾ ਰਿਹਾ ਸੀ। ਬਹੁਤ ਸਾਰਾ ਸੋਚਣ ਤੋਂ ਬਾਅਦ ਕੇਦਾਰ ਬੋਲਿਆ, "ਚੰਗਾ ਫਿਰ ਇਉਂ ਕਰੋ, ਰਕਮ ਤੁਸੀਂ ਨਵੀਂ ਕਰ ਲਵੋ। ਇਸ ਤਰ੍ਹਾਂ ਤੁਹਾਡੀ ਮਿਆਦ ਨੂੰ ਵੀ ਕੋਈ ਖ਼ਤਰਾ ਨਹੀਂ ਰਹੇਗਾ।" ਹਾਕਮਾਨਾ ਜਿਹਾ ਹਾਸਾ ਹੱਸ ਕੇ ਮੁਨਸ਼ੀ ਬੋਲਿਆ, "ਲਾਲਾ ਜੀ, ਕੀ ਭੋਲੀਆਂ ਗੱਲਾਂ ਕਰਦੇ ਜੇ? ਅਖੇ ਸਿਆਣਾ ਗੱਲ ਕਰੇ ਤੇ ਸਿਆਣਾ ਕਿਆਸ ਕਰੇ। ਭਲਾ ਥੁੱਕੀਂ ਵੜੇ ਵੀ ਪੱਕਦੇ ਹੁੰਦੇ ਨੇ ਕਦੀ?" "ਕੀ ਮਤਲਬ ਏ ਤੁਹਾਡਾ?" "ਮਤਲਬ ਇਹੋ ਕਿ ਜੇ ਅਸੀਂ ਲੋਕ ਬਿਨਾਂ ਵਸੂਲੀ ਤੋਂ ਸਿਰਫ਼ ਰਕਮਾਂ ਹੀ ਨਵੀਆਂ ਕਰਾਂਦੇ ਚਲੇ ਜਾਈਏ ਤਾਂ ਫਿਰ ਪੂਰੀਆਂ ਪੈ ਗਈਆਂ। ਨਾਲੇ ਵੇਖੋ ਨਾ ਸ਼ਾਹ ਜੀ, ਬੀਜ ਆਦਮੀ ਉੱਥੇ ਹੀ ਸੁੱਟਦਾ ਏ ਜਿੱਥੇ ਉੱਗਣ ਦੀ ਉਮੀਦ ਹੋਵੇ। ਐਡਾ ਅਕਲ ਦਾ ਅੰਨ੍ਹਾ ਕਿਹੜਾ ਏ ਜਿਹੜਾ ਬੰਜਰ ਵਿੱਚ ਸੁੱਟੀ ਜਾਏਗਾ? ਅੱਗੇ ਤੇ ਭਲਾ ਆਖਿਆ ਕਾਰੋਬਾਰ ਚੱਲਦਾ ਸੀ, ਵਗਦੇ ਦਰਿਆ ਵਿੱਚੋਂ ਭਾਂਡਾ ਭਰਿਆ ਜਾਂਦਾ ਏ। ਪਰ ਹੁਣ ਤੁਸੀਂ ਜਾਣਦੇ ਓ, ਪੰਨਾ ਲਾਲ ਆਪ, ਸਮਝੋ ਮਾਮੂਲੀ ਤਨਖ਼ਾਹ ਉੱਤੇ ਦੇਸੀ-ਪਰਦੇਸੀ ਰੁਲਦੇ ਫਿਰਦੇ ਨੇ। ਵੇਖੋ ਜੀ, ਬੇਅਦਬੀ ਮੁਆਫ਼, ਜੇ ਕੱਲ੍ਹ ਕਲੋਤਰ ਨੂੰ ਇਹ ਬੀਬੀ ਛੰਨ-ਛੱਪਰੀ ਬਿੱਲੇ ਲਾ ਕੇ ਤੁਰਦੀ ਬਣੀ ਤਾਂ ਅਸੀਂ ਫੇਰ ਰਹਿ ਗਏ ਨਾ ਭਰੇ ਘਰੋਂ ਸੱਖਣੇ।" ਕੇਦਾਰ ਨੇ ਵੇਖਿਆ, ਮੁਨਸ਼ੀ ਕੱਚੀਆਂ ਗੋਲੀਆਂ ਨਹੀਂ ਖੇਡਿਆ ਹੋਇਆ। ਉਸ ਨੂੰ ਰਕਮ ਦੀ ਵਸੂਲੀ ਦਾ ਇਤਨਾ ਫ਼ਿਕਰ ਨਹੀਂ ਜਿੰਨਾ ਇਸ ਦੇ ਡੁੱਬਣ ਦਾ ਤੌਖ਼ਲਾ। ਤੇ ਸ਼ਾਇਦ ਇਹੋ ਕਾਰਨ ਹੈ ਕਿ ਉਸ ਨੇ ਜਾਣ-ਬੁੱਝ ਕੇ ਉਦੋਂ ਆਣ ਸ਼ਕਲ ਵਿਖਾਈ ਹੈ ਜਦੋਂ ਰਕਮ ਦੀ ਮਿਆਦ ਐਨ ਪੁੱਗਣ ਵਾਲੀ ਹੋ ਗਈ ਸੀ। "ਤਾਂ ਹੁਣ ਤੁਸੀਂ ਚਾਹੁੰਦੇ ਕੀ ਹੋ?" ਕੇਦਾਰ ਨੇ ਪੁੱਛਿਆ। ਮਾਇਆ ਦੀ ਤਾਂ ਜਿਵੇਂ ਹੋਸ਼ ਟਿਕਾਣੇ ਹੀ ਨਹੀਂ ਸੀ। "ਸ਼ਾਹ ਜੀ," ਮੁਨਸ਼ੀ ਨੇ ਹੋਰ ਬਕੇਰਾ ਹੋ ਕੇ ਕਿਹਾ, "ਐਸ ਕੰਨੋਂ ਸੁਣੋ ਭਾਵੇਂ ਓਸ ਕੰਨੋਂ, ਹੁਣ ਨਰਦ ਦੇ ਥਾਂ ਕੋਲਾ ਰੱਖਿਆਂ ਕੰਮ ਨਹੀਂ ਜੇ ਸਰਨਾ। ਔਖੇ ਹੋਵੋ ਭਾਵੇਂ ਸੁਖਾਲੇ, ਰਕਮ ਦਾ ਭੁਗਤਾਨ ਤੁਹਾਨੂੰ ਕਰਨਾ ਹੀ ਪਵੇਗਾ, ਨਹੀਂ ਤੇ।" "ਨਹੀਂ ਤੇ ਕੀ?" "ਮਾਮਲਾ ਅਦਾਲਤ ਵਿੱਚ ਜਾਏਗਾ।" "ਇਸ ਦਾ ਮਤਲਬ ਇਹ ਹੋਇਆ ਕਿ ਜਿਸ ਆਦਮੀ ਨਾਲ ਤੁਹਾਡਾ ਇਤਨਾ ਪੁਰਾਣਾ ਵਿਹਾਰ ਸੀ, ਜਿਸ ਪਾਸੋਂ ਤੁਸਾਂ ਹਜ਼ਾਰਾਂ ਰੁਪਏ ਕਮਾਏ ਹੋਣਗੇ, ਅੱਜ ਤੁਸੀਂ ਉਸ ਦੀ ਘਰਵਾਲੀ ਨੂੰ ਅਦਾਲਤ ਵਿੱਚ ਘਸੀਟ ਕੇ ਉਸ ਦੀ ਇੱਜ਼ਤ ਬਰਬਾਦ ਕਰਨ 'ਤੇ ਉਤਾਰੂ ਹੋ ਗਏ ਓ।" ਕੇਦਾਰ ਦੇ ਸ਼ਬਦਾਂ ਵਿੱਚ ਤਲਖ਼ੀ ਆ ਰਹੀ ਸੀ। "ਜੋਸ਼ ਵਿੱਚ ਆਉਣ ਦੀ ਲੋੜ ਨਹੀਂ ਸ਼ਾਹ ਜੀ," ਮੁਨਸ਼ੀ ਹੋਰ ਰੋਅਬ ਨਾਲ ਬੋਲਿਆ, "ਇਸ ਵਿੱਚ ਇੱਜ਼ਤ-ਬੇਇੱਜ਼ਤੀ ਦਾ ਕੋਈ ਸਵਾਲ ਨਹੀਂ। ਇਹ ਤੇ ਵਪਾਰ ਹੈ। ਨਾਲੇ ਤੁਸੀਂ ਚੰਗੇ ਭਲੇ ਸਿਆਣੇ ਹੋ, ਸਭ ਕੁਝ ਸਮਝਦੇ ਹੋ। ਚਲਤੀ ਕਾ ਨਾਮ ਗਾੜੀ ਹੈ ਬਾਬੂ ਜੀ। ਅਸੀਂ ਲੋਕ ਜੋ ਹਜ਼ਾਰਾਂ ਰੁਪਈਏ ਅੱਖਾਂ ਮੀਟ ਕੇ ਸੁੱਟ ਛੱਡਨੇ ਆਂ ਤੇ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਕਿਸੇ ਉੱਤੇ ਅਹਿਸਾਨ ਕਰਨੇ ਆਂ। ਨਾ ਹੀ ਵਸੂਲ ਕਰਨ ਲੱਗਿਆਂ ਅਸੀਂ ਖ਼ਿਆਲ ਕਰਦੇ ਆਂ ਕਿ ਕੋਈ ਪੁੰਨ ਕਰਕੇ ਸਾਨੂੰ ਦੇ ਰਿਹਾ। ਚੱਲਦੇ ਕੰਮੀਂ ਹਰ ਗੱਲ ਦੀ ਗੁੰਜਾਇਸ਼ ਹੁੰਦੀ ਏ, ਪਰ ਜਿਸ ਦਾ ਕੰਮ ਖੜੋ ਜਾਵੇ ਉਸ ਲਈ ਕੋਈ ਗੁੰਜਾਇਸ਼ ਬਾਕੀ ਨਹੀਂ ਰਹਿੰਦੀ। ਲਿਹਾਜ਼ ਕੌਣ ਕਿਸੇ ਦਾ ਕਰਦਾ ਸ਼ਾਹ ਜੀ? ਲਿਹਾਜ਼ ਸਾਰੇ ਹੁੰਦੇ ਨੇ ਚੱਲਦੇ ਕੰਮਾਂ ਦੇ। ਹੁਣ ਤੇ ਜਿੱਧਰ ਗਈਆਂ ਬੇੜੀਆਂ, ਉੱਧਰ ਗਏ ਮਲਾਹ। ਸਮਝੋ ਜਿਸ ਦੇ ਵਪਾਰ ਦਾ ਗੱਡਾ ਖੜੋ ਗਿਆ, ਉਸ ਲਈ ਸਾਰੇ ਲਿਹਾਜ਼ ਮੁੱਕ ਗਏ।
ਉਸ ਦੀਆਂ ਕੋਰੀਆਂ ਤੇ ਬੇਮੁਰੱਵਤ ਗੱਲਾਂ ਸੁਣ ਕੇ ਕੇਦਾਰ ਦੇ ਜੁੱਸੇ ਨੂੰ ਅੱਗ ਲੱਗਦੀ ਜਾ ਰਹੀ ਸੀ। ਉਸ ਦੀ ਅਣਖ ਉਸ ਨੂੰ ਟੁੰਬ ਰਹੀ ਸੀ। ਉਹ ਇੱਕ ਮਿੰਟ ਲਈ ਵੀ ਇਹੋ ਜਿਹੀਆਂ ਬੇਲਿਹਾਜ਼ ਗੱਲਾਂ ਸੁਣਨ ਨੂੰ ਤਿਆਰ ਨਹੀਂ ਸੀ, ਖ਼ਾਸ ਕਰਕੇ ਮਾਇਆ ਦੇ ਸਾਹਮਣੇ, ਜਿਸ ਨੂੰ ਉਹ ਧਰਮ ਦੀ ਮਾਂ ਸਮਝ ਕੇ ਪੂਜਦਾ ਸੀ। ਇਹੋ ਜਿਹੇ ਆਦਮੀ ਦਾ ਕੁਝ ਕਹਿਣਾ ਤਾਂ ਕਿਤੇ ਰਿਹਾ, ਸਾਹਮਣੇ ਬੈਠਣਾ ਵੀ ਉਸ ਲਈ ਅਸਹਿ ਸੀ। ਨਾਲੇ ਹੁਣ ਜਦ ਕਿ ਉਹ ਵੇਖ ਚੁੱਕਾ ਸੀ ਕਿ ਇਹਨਾਂ ਤਿਲਾਂ ਵਿੱਚ ਤੇਲ ਕੋਈ ਨਹੀਂ, ਉਸ ਨੇ ਅਣਖ ਭਰੀ ਆਵਾਜ਼ ਵਿੱਚ ਕਿਹਾ, "ਮੁਨਸ਼ੀ ਜੀ, ਜੇ ਤੁਹਾਨੂੰ ਇਤਨੀ ਬੇਵਸਾਹੀ ਏ ਤਾਂ ਇਉਂ ਕਰੋ ਕਿ ਅੱਧੀ ਰਕਮ ਤੁਸੀਂ ਨਕਦ ਲੈ ਲਓ ਤੇ ਬਾਕੀ ਲਈ ਨਵਾਂ ਅਸ਼ਟਾਮ ਲਿਖਾ ਦਿਓ।" ਮੁਨਸ਼ੀ ਨੇ ਜਦ ਅੱਧੀ ਰਕਮ ਦਾ ਨਾਂ ਸੁਣਿਆ ਤਾਂ ਉਹ ਸਮਝ ਗਿਆ ਕਿ ਉਸ ਦਾ ਦਾਅ ਖਾਲੀ ਨਹੀਂ ਗਿਆ ਤੇ ਇਹੋ ਵੇਲਾ ਸੀ ਜਦ ਉਹ ਇਸ ਅੱਧੀ ਨੂੰ ਸਾਰੀ ਦੇ ਰੂਪ ਵਿੱਚ ਬਦਲ ਸਕਦਾ ਸੀ। ਉੱਧਰ ਮਾਇਆ ਨੇ ਜਦ ਕੇਦਾਰ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਸਹਿਮ ਨਾਲ ਕੰਬ ਉੱਠੀ। ਉਹ ਜਾਣਦੀ ਸੀ ਕਿ ਵੀਣਾ ਦੇ ਵਿਆਹ ਤੋਂ ਬਾਅਦ ਉਸ ਪਾਸ ਇੱਕ ਪਾਈ ਵੀ ਨਹੀਂ ਬਚੀ, ਸਗੋਂ ਕੁਝ ਕਰਜ਼ਾ ਹੀ ਉਸ ਦੇ ਸਿਰ ਚੜ੍ਹ ਗਿਆ ਹੈ। ਉਹ ਡਰ ਰਹੀ ਸੀ ਕਿ ਜੇ ਮੁਨਸ਼ੀ ਨੇ ਕੇਦਾਰ ਦੀ ਤਜਵੀਜ਼ ਮਨਜ਼ੂਰ ਕਰ ਲਈ ਤਾਂ ਇਹ ਅੱਧੀ ਰਕਮ ਵੀ ਕਿੱਥੋਂ ਆਵੇਗੀ। ਉਸ ਪਾਸ ਜੇ ਕੋਈ ਅਖ਼ੀਰੀ ਚਾਰਾ ਸੀ ਤਾਂ ਇਹੋ ਕਿ ਇਸ ਮਕਾਨ ਨੂੰ ਵੇਚ-ਵੱਟ ਕੇ ਕੁਝ ਨਿਪਟਾਰਾ ਭਾਵੇਂ ਹੋ ਸਕੇ। ਮੁਨਸ਼ੀ ਬੋਲਿਆ, "ਭਲਾ ਸ਼ਾਹ ਜੀ, ਤੁਹਾਨੂੰ ਪਰਵਾਹ ਏ ਕਿਸੇ ਗੱਲ ਦੀ? ਅੱਧੀ ਕੀ ਤੇ ਸਾਰੀ ਕੀ। ਜਿੱਥੇ ਅੱਧੀ ਦਾ ਬੰਦੋਬਸਤ ਕਰੋਗੇ, ਉੱਥੇ ਇੱਕ ਹੰਭਲਾ ਹੋਰ ਮਾਰ ਛੱਡਣਾ।" ਕੇਦਾਰ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਮੁਨਸ਼ੀ ਪੰਦਰਾਂ ਸੌ ਨਕਦ ਲੈ ਕੇ ਇੱਕ ਹਜ਼ਾਰ ਦਾ ਵੱਖਰਾ ਪਰਨੋਟ ਲਿਖਾ ਲਵੇ, ਪਰ ਮੁਨਸ਼ੀ ਸੀ ਕਿ ਉਸ ਨੇ ਪੈਰਾਂ 'ਤੇ ਪਾਣੀ ਹੀ ਨਾ ਪੈਣ ਦਿੱਤਾ। ਅਖ਼ੀਰ ਬਹੁਤ ਕਹਿਣ ਸੁਣਨ ਦੇ ਬਾਅਦ ਫ਼ੈਸਲਾ ਇਸ ਗੱਲ 'ਤੇ ਪੱਕਾ ਹੋਇਆ ਕਿ ਪੰਦਰਾਂ ਸੌ ਨਕਦ ਦਿੱਤਾ ਜਾਵੇ ਤੇ ਬਾਕੀ ਇੱਕ ਹਜ਼ਾਰ ਵਿੱਚ ਇਹ ਮਕਾਨ ਗਹਿਣੇ ਰੱਖਿਆ ਜਾਵੇ, ਜਿਸ ਦੀ ਵਸੂਲੀ ਦੀ ਮਿਆਦ ਦੋ ਸਾਲ ਹੋਵੇਗੀ। ਇਸ ਫ਼ੈਸਲੇ ਅਨੁਸਾਰ ਉਸ ਵੇਲੇ ਕੇਦਾਰ ਨੇ ਜੇਬ 'ਚੋਂ ਪੰਦਰਾਂ ਸੌ ਰੁਪਏ ਦੇ ਨੋਟ ਕੱਢ ਕੇ ਮੁਨਸ਼ੀ ਨੂੰ ਦੇ ਦਿੱਤੇ। ਉਸ ਦੀ ਵਹੀ ਵਿੱਚ ਇਹ ਰਕਮ ਵਸੂਲੀ ਕਰਾ ਦਿੱਤੀ ਗਈ। ਬਾਕੀ ਹਜ਼ਾਰ ਰੁਪਏ ਉਸ ਵਿੱਚ ਮਕਾਨ ਗਹਿਣੇ ਰੱਖਿਆ ਜਾਣਾ ਸੀ। ਸਭਿਆਰੇ ਮਕਾਨ ਦੀ ਰਜਿਸਟਰੀ ਮਾਇਆ ਦੇ ਨਾਂ ਹੋਈ ਸੀ, ਜਿਸ ਕਰਕੇ ਕੰਮ ਵਿੱਚ ਕਿਸੇ ਕਿਸਮ ਦੀ ਅੜਚਣ ਪੈਦਾ ਹੋਣ ਦਾ ਅੰਦੇਸ਼ਾ ਨਹੀਂ ਸੀ। ਮੁਨਸ਼ੀ ਨੇ ਕਾਹਲੀ ਮਚਾਈ ਹੋਈ ਸੀ ਤੇ ਕੇਦਾਰ ਉਸ ਨਾਲੋਂ ਵੀ ਕਾਹਲਾ ਸੀ। ਉਹ ਜਦ ਕਿ ਹੁਣ ਮਾਲਕ ਦੇ ਪੰਦਰਾਂ ਸੌ ਰੁਪਏ ਖੁਰਦ-ਬੁਰਦ ਕਰ ਚੁੱਕਾ ਸੀ ਤਾਂ ਬਚਾਓ ਦਾ ਉਸ ਨੇ ਇਹੋ ਢੰਗ ਸੋਚਿਆ ਕਿ ਝਟਪਟ ਇਸ ਕੰਮੋਂ ਵਿਹਲਾ ਹੋ ਕੇ ਕਿਤੇ ਖਿਸਕਦਾ ਬਣੇ। ਸੋ ਛੇਤੀ ਨਾਲ ਰਹਿਮਨਾਮੇ ਦਾ ਕਾਗਜ਼ ਖ਼ਰੀਦਿਆ ਗਿਆ। ਨਾਲ ਹੀ ਵਸੀਕਾ ਨਵੀਸ ਨੂੰ ਘਰ ਸੱਦ ਕੇ ਰਹਿਮਨਾਮਾ ਲਿਖਵਾ ਲਿਆ ਗਿਆ, ਜਿਸ ਉੱਤੇ ਇੱਕ ਗਵਾਹੀ ਕੇਦਾਰ ਨੇ ਪਾ ਦਿੱਤੀ ਤੇ ਦੂਸਰੀ ਇੱਕ ਹੋਰ ਹਮਸਾਏ ਨੇ। ਹੁਣ ਕੇਵਲ ਰਹਿਮਨਾਮਾ ਤਸਦੀਕ ਕਰਵਾਉਣ ਦਾ ਕੰਮ ਬਾਕੀ ਸੀ, ਜਿਸ ਲਈ ਭਲਕੇ ਮਾਇਆ ਨੂੰ ਕਚਹਿਰੀ ਜਾਣਾ ਪਵੇਗਾ ਤੇ ਬੱਸ ਕੰਮ ਖ਼ਤਮ ਹੋ ਜਾਵੇਗਾ। ਸਾਰਾ ਕੰਮ ਖ਼ਤਮ ਹੋਣ ਤੋਂ ਬਾਅਦ ਮੁਨਸ਼ੀ ਭਲਕੇ ਆਉਣ ਦਾ ਇਕਰਾਰ ਕਰਕੇ ਤੇ ਵਹੀ ਕੱਛੇ ਮਾਰ ਕੇ ਤੁਰਦਾ ਬਣਿਆ। ਇੱਧਰ ਕੇਦਾਰ ਨੇ ਲੱਗਦੇ ਹੱਥ ਇੱਕ ਹੋਰ ਕੰਮ ਵੀ ਕਰ ਸੁੱਟਿਆ। ਉਸ ਨੇ ਆਪਣੇ ਮਾਲਕ ਦੇ ਨਾਂ ਇੱਕ ਚਿੱਠੀ ਲਿਖੀ ਤੇ ਫਿਰ ਚਿੱਠੀ ਤੇ ਚਾਬੀਆਂ ਦਾ ਗੁੱਛਾ ਮਾਇਆ ਤੋਂ ਵੱਖਰਿਆਂ ਹੋ ਕੇ ਬਸੰਤ ਨੂੰ ਦੇ ਕੇ ਕਹਿਣ ਲੱਗਾ, "ਲੈ ਕਾਕਾ, ਇਹ ਦੋਵੇਂ ਚੀਜ਼ਾਂ ਦੌੜ ਕੇ ਸਰਦਾਰ ਦੀ ਹੱਟੀ ਦੇ ਆ।
ਤੇ ਆਪਣਾ ਨਾਂ, ਪਤਾ ਜਾਂ ਮੇਰੇ ਬਾਬਤ ਕੁਝ ਨਾ ਦੱਸੀਂ। ਬਸੰਤ ਚਲਾ ਗਿਆ। ਮਾਇਆ ਇਸ ਸਾਰੇ ਕੰਮ ਨੂੰ ਜਾਦੂ ਦਾ ਖੇਲ ਜਾਂ ਸੁਪਨਾ ਜਿਹਾ ਹੀ ਸਮਝਦੀ ਹੋਈ ਜਿਵੇਂ ਜਿਵੇਂ ਕੇਦਾਰ ਕਹਿੰਦਾ ਗਿਆ, ਕਰਦੀ ਗਈ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।